ਪਹਿਲੀ ਤੁਕ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹੋਏ ਫਰਮਾਉਂਦੇ ਹਨ ਕਿ ਇੱਕ ਦੂ ਜੀਭੋਂ ਲੱਖ ਹੋਇ ਲੱਖ ਹੋਵੈ ਲੱਖ ਵੀਸ। ਇੱਕ ਦੂ ਭਾਵ ਜੇ ਕਿਸੇ ਦੀ ਇੱਕ ਜੀਭ ਤੋਂ 1 ਲੱਖ ਜੀਭਾਂ ਹੋ ਜਾਣ ਅਤੇ ਲੱਖ ਹੋਵੈ ਲੱਖ ਵੀਸ, ਅਤੇ ਲੱਖ ਜੀਭਾਂ ਹੀ ਨਹੀਂ ਲੱਖ ਤੋਂ 20 ਲੱਖ ਬਣ ਜਾਣ ਅਤੇ ਐਨਾ ਹੀ ਨਹੀਂ। ਗੁਰੂ ਸਾਹਿਬ ਅਗਲੀ ਤੁਕ ਅੰਦਰ ਕਿਰਪਾ ਕਰਦੇ ਹਨ ਕਿ ਲੱਖ ਲੱਖ ਗੇੜਾ ਆਕੀਐ ਹੈ ਏਕ ਨਾਮ ਜਗਦੀਸ਼। ਜਗਦੀਸ਼ ਦਾ ਭਾਵ ਹੈ ਜਗਤ ਦਾ ਈਸ਼, ਭਾਵ ਜਗਤ ਦਾ ਮਾਲਕ ਅਕਾਲ ਪੁਰਖ। ਤਾਂ ਜੋ 20 ਲੱਖ ਜੀਭਾਂ ਹਨ, ਜੇ ਉਹਨਾਂ ਨਾਲ ਅਕਾਲ ਪੁਰਖ ਦਾ ਨਾਮ ਜਪਿਆ ਜਾਏ, ਇੱਕ ਵਾਰ ਨਹੀਂ 20 ਲੱਖ ਜੀਭਾਂ ਨਾਲ ਜੇ ਇੱਕ ਇੱਕ ਲੱਖ ਵਾਰ ਵੀ ਏਕ ਨਾਮ ਜਗਦੀਸ਼ ਭਾਵ ਇੱਕ ਅਕਾਲ ਪੁਰਖ ਦੇ ਨਾਮ ਨੂੰ ਜਪਿਆ ਜਾਏ, ਤਾਂ ਵੀ ਨਾ ਤਾਂ ਉਸ ਅਕਾਲ ਪੁਰਖ ਦਾ ਅੰਤ ਪਾਇਆ ਜਾ ਸਕਦਾ ਹੈ ਅਤੇ ਨਾ ਹੀ ਇੰਜ ਉਸ ਤੱਕ ਅਪੜਿਆ ਜਾ ਸਕਦਾ। ਗੁਰੂ ਪਿਆਰਿਓ, ਜਦੋਂ ਏਕਾ ਮਾਈ ਵਾਲੀ ਪੌੜੀ ਪੜ੍ਹੀ ਤਾਂ ਪਹਿਲੀਆਂ ਦੋ ਤੁਕਾਂ ਅੰਦਰ ਲੱਗਿਆ ਕਿ ਗੁਰੂ ਸਾਹਿਬ ਜਗਤ ਨੂੰ ਚਲਾਉਣ ਵਿੱਚ ਤਿੰਨ ਦੇਵਾਂ ਦਾ ਹੱਥ ਮੰਨਦੇ ਹਨ, ਪਰ ਜਿਉਂ ਹੀ ਤੀਜੀ ਤੁਕ ਪੜ੍ਹੀ ਤਾਂ ਪਤਾ ਲੱਗਾ ਕਿ ਪਹਿਲੀਆਂ ਦੋ ਪੰਕਤੀਆਂ 'ਚ ਪਹਿਲਾਂ ਤੋਂ ਭਾਰਤ ਅੰਦਰ ਚੱਲੀ ਆ ਰਹੀ ਵਿਚਾਰ ਬਾਰੇ ਦੱਸਿਆ ਗਿਆ ਤੇ ਫਿਰ ਗੁਰੂ ਪਾਤਸ਼ਾਹ ਜੀ ਨੇ ਅਗਲੀ ਤੁਕ ਅੰਦਰ, ਤੀਜੀ ਤੁਕ ਅੰਦਰ ਜਗਤ ਦੀ ਅਸਲ ਸੱਚਾਈ ਦੱਸੀ, ਪਰਮਾਤਮਾ ਦਾ ਹੁਕਮ ਬਾਰੇ ਦੱਸਿਆ ਕਿ ਇਹ ਜਗਤ ਅਸਲ ਵਿੱਚ ਚੱਲ ਕਿਵੇਂ ਰਿਹਾ ਹੈ। ਇੱਥੇ ਤਿੰਨ ਨਹੀਂ ਬਲਕਿ ਇੱਕ ਦਾ ਹੁਕਮ ਚੱਲਦਾ ਹੈ, ਇੱਕ ਅਕਾਲ ਪੁਰਖ ਚਲਾਉਂਦਾ ਹੈ। ਤਾਂ ਇਸ ਪੌੜੀ ਅੰਦਰ ਵੀ ਪਹਿਲੀਆਂ ਦੋ ਤੁਕਾਂ ਤੋਂ ਲੱਗਦਾ ਹੈ ਕਿ ਸ਼ਾਇਦ ਲੱਖਾਂ ਜਾਂ ਕਰੋੜਾਂ ਵਾਰ ਇੱਕ ਨਾਮ ਜਪਣ ਨਾਲ ਅਕਾਲ ਪੁਰਖ ਨਾਲ ਮਿਲਾਪ ਹੋ ਜਾਂਦਾ ਹੈ, ਪਰ ਅਸਲ ਵਿੱਚ ਇੱਥੇ ਕੁਝ ਐਸੇ ਮਨਾਂ ਦੀ ਬਾਤ ਹੈ ਜੋ ਕੂੜ ਨਾਲ ਜੁੜੇ ਹੋਏ ਹਨ, ਜੋ ਅੱਗੇ ਚੱਲ ਕੇ ਸਾਨੂੰ ਪਤਾ ਲੱਗੇਗੀ। ਗੁਰੂ ਪਿਆਰੋ, ਜਿਵੇਂ ਬਹੁਤ ਸਾਰੇ ਆਪੋ ਬਣੇ ਸੰਤ ਬਾਬੇ ਰੋਜ਼ ਕਿੰਨਾ ਨਾਮ ਜਪਦੇ ਹਨ, ਹਜ਼ਾਰਾਂ ਲੱਖਾਂ ਸੰਗਤਾਂ ਨੂੰ ਰੱਬ ਦਾ ਨਾਮ ਜਪਾਉਂਦੇ ਹਨ, ਬੜਾ ਸਤਸੰਗ ਵੀ ਹੁੰਦਾ ਹੈ। ਇਹ ਬਾਬੇ ਰੱਬ ਦਾ ਰੂਪ ਵੀ ਲੱਗਦੇ ਹਨ ਅਤੇ ਅਸੀਂ ਵੀ ਐਸੇ ਕਈ ਪੰਡਾਲ ਦੇਖੇ ਹੋਣਗੇ ਜਿਨ੍ਹਾਂ ਨੂੰ ਦੇਖ ਕੇ ਕਿਹਾ ਹੋਏਗਾ ਕਿ ਵਾਹ ਕਿੰਨਾ ਸਤਸੰਗ ਹੈ, ਪਰ ਉਹੀ ਸੰਤ ਬਾਬਿਆਂ ਦੀ ਕੁਝ ਦਿਨਾਂ ਬਾਅਦ ਖਬਰ ਆਉਂਦੀ ਹੈ ਕਿ ਉਹ ਤਾਂ ਚੋਰ ਨਿਕਲਿਆ, ਉਹ ਤਾਂ ਮਾੜੀਆਂ ਹਰਕਤਾਂ ਕਰਨ ਵਾਲਾ ਨਿਕਲਿਆ, ਉਹ ਤਾਂ ਗੁੰਡਾ ਨਿਕਲਿਆ, ਉਹ ਤਾਂ ਲੋਭੀ ਨਿਕਲਿਆ। ਤਾਂ ਗੁਰੂ ਪਿਆਰੇ, ਉਹਨਾਂ ਦਾ ਜਪ ਤਪ ਕਿੱਥੇ ਗਿਆ? ਤਾਂ ਗੁਰੂ ਸਾਹਿਬ ਨੇ ਸਮਝਾਇਆ ਹੈ ਕਿ ਜੋ ਉਤੋਂ ਉਤੋਂ ਨਾਮ ਜਪਦੇ ਹਨ, ਲੋਕਾਂ ਨੂੰ ਹੰਸ ਬਣ ਕੇ ਦਿਖਾਉਂਦੇ ਹਨ, ਇਹੋ ਜਿਹੇ ਕੂੜ ਮਨ ਸਿਰਫ ਨਕਲ ਕਰਨੀ ਹੀ ਜਾਣਦੇ ਹਨ, ਪਰ ਨਕਲ ਵੀ ਉਹ ਸਿਰਫ ਉੱਤੋਂ ਉੱਤੋਂ ਭਗਤਾਂ ਦੀ, ਗੁਰੂ ਸਾਹਿਬਾਨਾਂ ਦੀ ਕਰਦੇ ਹਨ। ਉਹਨਾਂ ਜਿਹੇ ਬੋਲ ਬੋਲਦੇ ਹਨ, ਉਹਨਾਂ ਵਰਗੇ ਕੱਪੜੇ ਪਾਉਂਦੇ ਹਨ, ਭਾਵ ਬਾਹਰੋਂ ਉਹਨਾਂ ਵਰਗੇ ਦਿਸਣ ਲੱਗ ਪੈਂਦੇ ਹਨ, ਪਰ ਅੰਦਰੋਂ ਉਹ ਕੂੜੇ ਹੀ ਰਹਿੰਦੇ ਹਨ, ਝੂਠੇ ਹੀ ਰਹਿੰਦੇ ਹਨ। ਗੁਰੂ ਪਿਆਰੋ, ਰੱਬ ਦੇ ਸੱਚੇ ਸੇਵਕ ਤਾਂ ਰੱਬ ਨਾਲ ਇੱਕ ਮਿੱਕ ਸਨ। ਉਹ ਜੋ ਅੰਦਰੋਂ ਸਨ ਉਹੀ ਬਾਹਰੋਂ, ਪਰ ਕੂੜੇ ਭਾਵ ਝੂਠੇ ਬਾਬੇ ਸਿਰਫ ਬਾਹਰੋਂ ਹੀ ਸਾਫ਼ ਸੁਥਰੇ ਬਣੇ ਅਤੇ ਅੰਦਰ ਕੂੜ ਨਾਲ ਭਰੇ ਰਹੇ। ਸੋ ਇਹ ਜੋ ਕੂੜ ਬੋਲਦੇ ਹਨ, ਉੱਪਰੋਂ ਉੱਪਰੋਂ ਚੰਗੇ ਬਣ ਕੇ ਦਿਖਾਉਂਦੇ ਹਨ, ਵਾਰ-ਵਾਰ ਨਾਮ ਲੈਂਦੇ ਹਨ, ਇਹ ਉੱਪਰੋਂ ਉੱਪਰੋਂ ਦੱਸਦੇ ਹਨ ਕਿ ਅਸੀਂ ਪਰਮਾਤਮਾ ਨਾਲ ਜੁੜੇ ਹਨ, ਪਰ ਅੰਦਰੋਂ ਇਹ ਰੱਬ ਨਾਲ ਨਹੀਂ ਬਲਕਿ ਵਿਕਾਰਾਂ ਨਾਲ, ਮਾਇਆ ਨਾਲ ਜੁੜੇ ਹਨ। ਇਹਨਾਂ ਦਾ ਮਿਲਾਪ ਅਕਾਲ ਪੁਰਖ ਨਾਲ ਨਹੀਂ ਬਲਕਿ ਸਦਾ ਵਿਕਾਰਾਂ ਨਾਲ ਰਿਹਾ। ਅਸਲ ਮਿਲਾਪ ਕੀ ਹੈ, ਉਸ ਬਾਰੇ ਅਗਲੀ ਤੁਕ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਏਤ ਰਾਹ ਪਤ ਪਵੜੀਆਂ ਚੜੀਏ ਹੋਏ 21। ਅਸਲ ਮਿਲਾਪ ਦੀ ਅਵਸਥਾ ਬਾਰੇ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਸਿਰਫ ਜਪਣ ਨਾਲ ਨਹੀਂ ਬਲਕਿ ਜੋ ਜਪਿਆ ਹੈ, ਜਿਸ ਬਾਰੇ ਸੁਣਿਆ ਹੈ, ਪੜ੍ਹਿਆ ਹੈ, ਉਸ ਨੂੰ ਮੰਨਣਾ ਵੀ ਹੈ। ਉਸ ਦੇ ਗੁਣ ਅੰਦਰ ਧਾਰਨ ਕਰਕੇ ਆਪਾ ਭਾਵ ਤਿਆਗ ਕੇ ਹੀ ਅਕਾਲ ਪੁਰਖ ਨਾਲ 21 ਹੋਇਆ ਜਾ ਸਕਦਾ ਹੈ। 21 ਭਾਵ ਇੱਕ ਈਸ਼, ਇੱਕ ਈਸ਼ਵਰ ਨਾਲ ਇੱਕਮਿਕਤਾ ਕੀਤੀ ਜਾ ਸਕਦੀ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਏਤ ਰਾਹ ਭਾਵ ਇਹ ਜੋ ਮਿਲਾਪ ਦਾ ਰਾਹ ਹੈ, ਉਸ ਬਾਰੇ ਫਰਮਾਉਂਦੇ ਹਨ ਕਿ ਪਤ ਪਵੜੀਆਂ, ਪਵੜੀਆਂ ਭਾਵ ਪੌੜੀਆਂ, ਪਤ ਭਾਵ ਪਤੀ, ਤਾਂ ਪਤੀ ਅਕਾਲ ਪੁਰਖ ਨਾਲ ਮਿਲਾਪ ਵਾਲੀਆਂ ਪੌੜੀਆਂ ਚੜ੍ਹੀਆਂ ਭਾਵ ਉਦੋਂ ਹੀ ਚੜ੍ਹ ਸਕੀਦਾ ਹੈ ਜਦੋਂ ਹੋਏ 21, ਜਦੋਂ ਮਨ ਅਕਾਲ ਪੁਰਖ ਨਾਲ ਇੱਕਮਿਕ ਹੋ ਜਾਏ। ਜੋ ਜਪਿਆ ਹੈ, ਜੋ ਮੰਨਿਆ ਹੈ, ਜਦ ਮਨ ਉਸ ਦਾ ਰੂਪ ਹੋ ਜਾਏ, ਜਦ ਮਨ ਸੱਚ ਦਾ ਹੀ ਰੂਪ ਹੋ ਜਾਏ, ਮਨ 21 ਹੋ ਜਾਏ, ਤਾਂ ਮਿਲਾਪ ਦੀ ਅਵਸਥਾ ਬਣਦੀ ਹੈ। ਪਰ ਇਸ ਮਿਲਾਪ ਦੀ ਅਵਸਥਾ ਤੱਕ ਪਹੁੰਚਣ ਤੋਂ ਪਹਿਲਾਂ ਇੱਕ ਹੋਰ ਕਾਰਜ ਬਾਕੀ ਹੈ, ਜਿਸ ਬਾਰੇ ਗੁਰੂ ਸਾਹਿਬ ਅੰਤਲੀ ਤੁਕ ਅੰਦਰ ਵਿਚਾਰ ਦੇਣਗੇ। ਪਰ ਪਹਿਲਾਂ ਇੱਕ ਹੋਰ ਵਿਚਾਰ ਜੋ ਗੁਰੂ ਸਾਹਿਬ ਦੇ ਰਹੇ ਹਨ ਉਹਨਾਂ ਮਨਾਂ ਬਾਰੇ ਜੋ ਨਕਲ ਕਰਦੇ ਹਨ, ਜੋ ਰੀਸ ਕਰਦੇ ਹਨ, ਉਹਨਾਂ ਬਾਰੇ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਸੋ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਜਿਵੇਂ ਉਹ ਮਨ ਜੋ ਰੱਬ ਨਾਲ 21 ਵਾਲੀ ਅਵਸਥਾ ਤੱਕ ਪੁੱਜੇ ਹਨ, ਜੋ ਮਾਨੋ ਆਕਾਸ਼ ਤੱਕ ਪਹੁੰਚੇ ਹੋਏ ਹਨ, ਜਿਨ੍ਹਾਂ ਦੀ ਮਨ ਦੀ ਅਵਸਥਾ ਬਹੁਤ ਉੱਚੀ ਹੈ, ਜੋ ਕਮਲ ਦੇ ਵਾਂਗ ਵਿਕਾਰਾਂ ਤੋਂ ਉਤਾਂਹ ਹਨ, ਉਹਨਾਂ ਦੀ ਵਡਿਆਈ ਦੇਖ ਕੇ ਬਹੁਤ ਸਾਰੇ ਹੋਰ ਸੰਤ ਬਾਬੇ ਉੱਠ ਪਏ ਹਨ ਜਿਨ੍ਹਾਂ ਦਾ ਮਨ ਰੱਬ ਨਾਲ ਇੱਕਮਿਕ ਨਹੀਂ ਹੈ, ਪਰ ਕੱਪੜੇ ਜ਼ਰੂਰ ਉਹੋ ਜਿਹੇ ਪਾ ਲਏ ਹਨ, ਬੋਲ ਉਹੋ ਜਿਹੇ ਜ਼ਰੂਰ ਬੋਲਣ ਲੱਗ ਪਏ ਹਨ, ਨਾਮ ਜਪਾਉਣ ਲੱਗ ਪਏ ਹਨ, ਵੱਡੀ ਤੋਂ ਵੱਡੀ ਸੇਵਾ ਕਰਨ ਲੱਗ ਪਏ ਹਨ, ਬਿਲਕੁਲ ਹੰਸ ਵਰਗੇ ਬਣ ਗਏ ਹਨ, ਪਰ ਅੰਦਰੋਂ ਬਗੁਲੇ ਹੀ ਰਹੇ, ਅੰਦਰੋਂ ਗੁੱਸੇਖੋਰ ਹੀ ਰਹੇ, ਅੰਦਰੋਂ ਲਾਲਚੀ ਹੀ ਰਹੇ, ਅੰਦਰੋਂ ਹੰਕਾਰੀ ਹੀ ਰਹੇ, ਮਾਇਆ ਦੇ ਪ੍ਰੇਮੀ ਹੀ ਰਹੇ। ਜਿਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਕਈ ਬਨੌਟੀ ਗੁਰੂ ਮੰਜੀਆਂ ਡਾਹ ਕੇ ਬਹਿ ਗਏ ਕਿ ਅਸੀਂ ਗੁਰੂ ਹਾਂ, ਅਸੀਂ ਸੰਤ ਹਾਂ, ਅਸੀਂ ਬਾਬੇ ਹਾਂ, ਪਰ ਕੂੜ ਤਾਂ ਕੂੜ ਹੀ ਸੀ। ਉਹਨਾਂ ਦਾ ਪਾਜ ਇੱਕ ਦਿਨ ਖੁੱਲ੍ਹ ਹੀ ਗਿਆ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇ ਰੱਬ ਨਾਲ ਇੱਕਮਿਕ ਨਹੀਂ ਹੋਏ, ਜੇ ਉਸ ਨਾਲ ਮਿਲਣ ਲਈ ਆਪਾ ਭਾਵ ਦਾ ਤਿਆਗ ਨਹੀਂ ਕੀਤਾ, ਜੇ ਜੋ ਪੜ੍ਹਿਆ ਉਸ ਨੂੰ ਮੰਨਿਆ ਹੀ ਨਹੀਂ, ਜੇ ਸੱਚ ਦਾ ਰੂਪ ਹੋਏ ਨਹੀਂ, ਤਾਂ ਬਾਕੀ ਸਭ ਉਦਮ ਐਵੇਂ ਹਨ ਜਿਵੇਂ ਆਕਾਸ਼ ਦੀਆਂ ਗੱਲਾਂ ਸੁਣ ਕੇ ਕੀੜਿਆਂ ਨੂੰ ਵੀ ਇਹ ਰੀਸ ਆ ਗਈ ਕਿ ਅਸੀਂ ਵੀ ਆਕਾਸ਼ ਤੇ ਅੱਪੜ ਜਾਈਏ। ਕੀਟ ਵੀ ਰੀਸ ਕਰਨ ਲੱਗ ਪੈਂਦੇ ਹਨ ਉਹਨਾਂ ਦੀ ਜੋ ਬਹੁਤ ਉੱਚੀ ਅਵਸਥਾ ਤੱਕ ਪਹੁੰਚੇ ਹੋਏ ਹਨ, ਪਰ ਰੀਸ ਕੀਤਿਆਂ ਲੋਕਾਂ ਨਾਲ ਮਿਲਾਪ ਤਾਂ ਬਣਾਇਆ ਜਾ ਸਕਦਾ ਹੈ, ਪਰਮਾਤਮਾ ਨਾਲ ਨਹੀਂ। ਲੋਕਾਂ ਨੂੰ ਤਾਂ ਮੂਰਖ ਬਣਾਇਆ ਜਾ ਸਕਦਾ ਹੈ, ਪਰ ਅਕਾਲ ਪੁਰਖ ਨੂੰ ਨਹੀਂ, ਜੋ ਖੁਦ ਇੱਕ ਤੋਂ ਟੁੱਟੇ ਹਨ। ਉਹ ਭਾਵੇਂ ਲੱਖ ਤਰ੍ਹਾਂ ਦੀਆਂ ਰੀਸਾਂ ਕਰਕੇ, ਨਕਲਾਂ ਕਰਕੇ ਇੱਕ ਹੋਣ ਦਾ ਦਾਅਵਾ ਕਰਨ, ਪਰ ਉਹਨਾਂ ਨੇ ਕੂੜ ਦੇ ਕੂੜ ਹੀ ਰਹਿਣਾ ਹੈ। ਗੁਰੂ ਪਿਆਰਿਓ, ਸਾਨੂੰ ਸੱਚੇ ਗੁਰੂ ਦੀ ਸਮਝ ਹੋਣੀ ਚਾਹੀਦੀ ਹੈ ਅਤੇ ਇਸ ਦੀ ਸਮਝ ਵੀ ਉਦੋਂ ਆਉਂਦੀ ਹੈ ਜਦ ਮਨ ਸਮਝਦਾਰ ਹੋ ਜਾਏ, ਜਦ ਮਨ ਗੁਰਮੁਖ ਹੋ ਜਾਏ, ਜਦੋਂ ਮਨ ਗੁਰੂ ਦੀ ਬਾਣੀ ਨੂੰ ਸਮਝਣ ਲੱਗ ਪਏ, ਜਿਵੇਂ ਭਾਈ ਮੱਖਣ ਸ਼ਾਹ ਜੀ ਨੇ ਲੱਭਿਆ। ਜਦ ਭਾਈ ਮੱਖਣ ਸ਼ਾਹ ਦਾ ਮਨ ਗੁਰੂ ਨਾਲ ਜੁੜਿਆ ਤਾਂ ਉਹਨਾਂ ਨੂੰ ਸੱਚੇ ਗੁਰੂ ਦੀ ਸਮਝ ਆਈ ਕਿ ਸੱਚਾ ਗੁਰੂ ਕੌਣ ਹੈ। ਉਹਨਾਂ ਨੇ ਜਦ ਸੱਚੇ ਨੂੰ ਲੱਭਿਆ ਤਾਂ ਬਾਕੀ ਸਾਰੇ ਕੂੜ ਲੋਕਾਂ ਦੇ ਪਾਜ ਆਪਣੇ ਆਪ ਹੀ ਉਘੜ ਗਏ। ਤਾਂ ਅੰਤਲੀ ਪੰਕਤੀ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਭਾਵ ਹੈ ਨਾਨਕ, ਅਕਾਲ ਪੁਰਖ ਦੀ ਦਇਆ ਦ੍ਰਿਸ਼ਟੀ ਤੇ ਗਿਆਨ ਰੂਪ ਨਜ਼ਰ ਨਾਲ ਹੀ ਰੱਬੀ ਮਹਿਲ ਨੂੰ ਪਾਈਦਾ ਹੈ। ਰੱਬੀ ਨਜ਼ਰ ਤੋਂ ਬਿਨਾਂ ਉਸ ਮਹਿਲ ਵਿੱਚ ਪਹੁੰਚਣਾ ਕੂੜੇ ਮਨੁੱਖ ਦੀ ਕੂੜੀ ਗੱਪ ਵਾਂਗ ਹੈ। ਗੁਰੂ ਪਿਆਰੋ, ਜਦ ਸਾਨੂੰ ਕੋਈ ਕੰਮ ਦਿੰਦਾ ਹੈ, ਅਸੀਂ ਉਸ ਨੂੰ ਕਰਦੇ ਹਾਂ ਬੜੀ ਮਿਹਨਤ ਨਾਲ, ਪਿਆਰ ਨਾਲ ਜਾਂ ਵਿਕਾਰ ਨਾਲ, ਕਿਸੇ ਵੀ ਤਰੀਕੇ ਨਾਲ। ਦਿੱਤੇ ਹੋਏ ਕੰਮ ਨੂੰ ਜਦ ਅਸੀਂ ਪੂਰਾ ਕਰਦੇ ਹਾਂ ਤਾਂ ਆਪਣੇ ਕੀਤੇ ਹੋਏ ਕੰਮ ਨੂੰ ਅਸੀਂ ਤਾਂ ਸਲਾਹੁੰਦੇ ਹੀ ਹਾਂ ਕਿ ਇਹ ਮੈਂ ਕੰਮ ਕੀਤਾ, ਇਹ ਵਧੀਆ ਕੀਤਾ, ਚੰਗਾ ਕੀਤਾ, ਪਰ ਸਾਡੇ ਵਧੀਆ ਵਧੀਆ ਕਹਿਣ ਨਾਲ ਕੰਮ ਵਧੀਆ ਨਹੀਂ ਹੋ ਜਾਂਦਾ। ਜਦੋਂ ਤੱਕ ਜਿਸ ਨੇ ਸਾਨੂੰ ਜਿਹੜਾ ਕੰਮ ਦਿੱਤਾ ਹੈ, ਜਿਹੜਾ ਕਾਰਜ ਦਿੱਤਾ ਹੈ, ਜਦ ਅਸੀਂ ਉਸ ਅੱਗੇ ਰੱਖਦੇ ਹਾਂ ਤਾਂ ਕੀਤਾ ਹੋਇਆ ਕੰਮ ਉਹਦੀ ਨਜ਼ਰ ਅੰਦਰ ਆਉਂਦਾ ਹੈ ਜਾਂ ਨਹੀਂ, ਉਹਦੇ ਮੁਤਾਬਕ ਕਾਰਜ ਹੋਇਆ ਜਾਂ ਨਹੀਂ, ਇਹ ਉਸ ਤੇ ਨਿਰਭਰ ਕਰਦਾ ਹੈ। ਉਹਨੂੰ ਕੰਮ ਪਾ ਜਾਏ ਤਾਂ ਸਾਡਾ ਕੀਤਾ ਹੋਇਆ ਕੰਮ ਸਫਲ ਹੋ ਜਾਂਦਾ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਅਸੀਂ ਮਾਲਕ ਦੇ ਗੁਣ ਗਾਉਂਦੇ ਹਾਂ, ਵਿਚਾਰ ਕਰਦੇ ਹਾਂ, ਗੁਣਗਾਨ ਕਰਦੇ ਹਾਂ, ਤਾਂ ਸਾਡੀ ਕੀਤੀ ਹੋਈ ਬੰਦਗੀ ਤਦ ਹੀ ਸਫਲਾ ਹੈ ਜਦ ਉਸ ਮਾਲਕ ਦੀ ਨਜ਼ਰ ਅੰਦਰ ਆ ਜਾਈਏ। ਗੁਰੂ ਪਿਆਰੋ, ਜਦ ਅਸੀਂ ਪੰਜ ਖੰਡਾਂ ਬਾਰੇ ਜਾਣਾਂਗੇ ਤਾਂ ਪਹਿਲਾਂ ਧਰਮ ਖੰਡ 'ਚ ਅਸੀਂ ਜਾਣਾ, ਫਿਰ ਗਿਆਨ, ਫਿਰ ਸਰਮ, ਫਿਰ ਚੌਥੀ ਜੋ ਅਵਸਥਾ ਹੈ ਸੱਚਖੰਡ ਤੋਂ ਪਹਿਲਾਂ, ਉਹ ਹੈ ਕਰਮ ਖੰਡ। ਭਾਵ ਭਾਵੇਂ ਅਸੀਂ ਬਹੁਤ ਧਰਮੀ ਹਾਂ, ਬੜੇ ਗਿਆਨੀ ਹਾਂ, ਬਹੁਤ ਮਿਹਨਤੀ ਵੀ ਹਾਂ, ਭਾਵ ਹਰ ਤਰ੍ਹਾਂ ਨਾਲ ਮਨ ਲਾ ਕੇ ਸਾਰੇ ਧਾਰਮਿਕ ਕਰਮ ਕੀਤੇ ਹਨ, ਪਰ ਅੰਤ ਵਿੱਚ ਸਾਰੇ ਕਰਮ ਉਦੋਂ ਹੀ ਸਫਲ ਹੋਣਗੇ ਜਦ ਉਸ ਦਾ ਕਰਮ ਭਾਵ ਨਜ਼ਰ ਹੋਵੇ। ਫਿਰ ਹੀ ਸੱਚ ਦਾ ਹਿੱਸਾ ਹੋ ਪਾਵਾਂਗੇ, ਫਿਰ ਹੀ ਸੱਚਖੰਡ ਜਾ ਪਾਵਾਂਗੇ। ਜਿਵੇਂ ਪਿਛਲੀ ਪੰਕਤੀ ਅੰਦਰ ਇੱਕ ਨਾਲ ਇੱਕ ਹੋਣ ਬਾਰੇ ਜਾਣਿਆ ਕਿ ਅੰਤਲੀ ਜੋ ਪੌੜੀ ਹੈ ਮਿਲਾਪ ਦੀ, ਉਹ ਕਿਹੜੀ ਹੈ? ਉਹ ਹੈ ਸੱਚ ਦਾ ਹਿੱਸਾ ਹੋਣ ਦੀ। ਪਰ ਮਿਲਾਪ ਉਦੋਂ ਹੀ ਹੁੰਦਾ ਹੈ ਜਦ ਉਸ ਦੀ ਨਜ਼ਰ ਹੋਵੇ, ਬਖਸ਼ੀਸ਼ ਹੋਵੇ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਨਾਨਕ, ਜੇ ਅਕਾਲ ਪੁਰਖ ਮਿਹਰ ਦੀ ਨਜ਼ਰ ਕਰੇ ਤਾਂ ਹੀ ਉਸ ਨੂੰ ਮਿਲੀਦਾ ਹੈ, ਨਹੀਂ ਤਾਂ ਕੂੜੇ ਮਨੁੱਖਾਂ ਦੀ ਆਪਣੇ ਆਪ ਦੀ ਨਿਰੀ ਕੂੜੀ ਹੀ ਵਡਿਆਈ ਹੈ ਕਿ ਮੈਂ ਸਿਮਰਨ ਕਰ ਰਿਹਾ ਹਾਂ, ਮੈਂ ਵੱਡਾ ਭਗਤ ਹਾਂ, ਬੜਾ ਸੰਤ ਹਾਂ, ਬੜਾ ਗਿਆਨੀ ਹਾਂ। ਸਾਡੇ ਕਹਿਣ ਨਾਲ, ਸਾਡੇ ਕਾਰਜਾਂ ਨਾਲ, ਸਾਡੇ ਸ਼ਰਮ ਨਾਲ ਜੇ ਰੱਬ ਪਾਇਆ ਜਾਂਦਾ ਤਾਂ ਬੜੀ ਸੌਖੀ ਗੱਲ ਸੀ, ਪਰ ਸਾਡੇ ਕੰਮ ਉਹਦੀ ਨਜ਼ਰ ਹੇਠ ਆਉਣੇ ਬੜੇ ਜ਼ਰੂਰੀ ਹਨ, ਨਹੀਂ ਤਾਂ ਸਭ ਕੂੜ ਹੈ, ਦਿਖਾਵਾ ਹੈ, ਝੂਠ ਹੈ, ਫਿਰ ਤਾਂ ਸਿਰਫ ਰੀਸ ਕਰਨ ਵਾਲੀ ਗੱਲ ਹੈ, ਇਸ ਤੋਂ ਵੱਧ ਕੁਝ ਨਹੀਂ। ਤਾਂ ਗੁਰੂ ਪਿਆਰਿਓ, ਆਓ ਗੁਰੂ ਸਾਹਿਬ ਦੀ ਬਾਣੀ ਰਾਹੀਂ ਮਨੋਂ ਰੱਬ ਨਾਲ ਜੁੜੀਏ, ਹੰਸ ਬਣੀਏ, ਬਗੁਲੇ ਨਹੀਂ, ਗੁਰਮੁਖ ਬਣੀਏ, ਕੂੜੇ ਨਹੀਂ, ਸੱਚੇ ਬਣੀਏ, ਕਪਟੀ ਜਾਂ ਝੂਠੇ ਨਹੀਂ। ਜੇ ਮਨੋਂ ਜੁੜਾਂਗੇ ਫਿਰ ਹੀ ਉਸ ਦੀ ਨਜ਼ਰ ਦੇ ਪਾਤਰ ਬਣ ਪਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।